ਹਾਂਜੀ, ਆਪਾਂ ਤੁਹਾਡੇ ਲਈ ਖੀਨ ਖਾਬ ਦੇ ਜਿਹੜੇ ਸੂਟ ਨੇ ਉਹ ਦਿਖਾ ਰਹੇ ਹਾਂਗੇ। ਨੇੜੇ ਤੋਂ ਇਹਦੀ ਡਿਜ਼ਾਈਨਿੰਗ ਦਿਖਾ ਦਿਓ। ਬਹੁਤ ਪਿਆਰੀ ਖੀਨ ਖਾਬ ਦੀ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਹੈ, ਪਿਓਰ ਦੇ ਵਿੱਚ ਖੀਨ ਖਾਬ ਹੈਗਾ। ਇਹਦੇ ਨਾਲ ਇਹ ਬਾਟਮ ਹੈ ਜੀ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋਗੇ। ਤੇ ਇਹ ਸਾਡੀ ਸਿਦਕ ਆ ਗਈ ਜਿਹੜੀ ਪੈਸੇ ਚੋਰੀ ਕਰਨ ਦੀ ਸਲਾਹ ਕਰ ਰਹੀ ਆ। ਇਹ ਰਾਇਲ ਬਲੂ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਆ। ਇਹ ਮੇਰੀ ਭੈਣ ਨੇ ਇੱਕ ਮੈਨੂੰ ਆਰਡਰ ਦਿੱਤਾ ਸੀ, ਮੇਰੇ ਦਿਮਾਗ 'ਚ ਨਿਕਲਿਆ ਕਿ ਇਹਨਾਂ ਦਾ ਆਰਡਰ ਸੀ। ਪਲੀਜ਼ ਮੈਨੂੰ ਦੁਬਾਰੇ ਆਪਣਾ ਐਡਰੈਸ ਵਗੈਰਾ ਭੇਜ ਦਿਓ, ਆਪਾਂ ਤੁਹਾਡਾ ਜਿਹੜਾ ਆਰਡਰ ਆ ਉਹ ਭੇਜ ਦੇਵਾਂਗੇ। ਇਹ ਡੇਕ ਹਰਾ ਰੰਗ ਆ ਗਿਆ ਜੀ ਇੱਕ ਤਾਂ ਇਹਦੇ ਵਿੱਚ, ਇੱਕ ਇਹ ਮਹਿੰਦੀ ਦਾ ਸ਼ੇਡ ਆ ਗਿਆ। ਦੇਖੋ, ਇੱਕ ਡੇਕ ਹਰਾ ਆ ਗਿਆ, ਇੱਕ ਦੂਸਰਾ ਹਰਾ ਆ ਗਿਆ। ਜਿਨ੍ਹਾਂ ਨੂੰ ਵੀ ਜਿਹੜਾ ਕਲਰ ਚਾਰਟ ਪਸੰਦ ਆ, ਤੁਸੀਂ ਆਰਡਰ ਆ ਜਿਹੜੇ ਉਹ ਕਰ ਸਕਦੇ ਹੋਗੇ। ਇਹ ਵਾਲੀ ਡਿਜ਼ਾਈਨਿੰਗ ਦੇਖੋ, ਕਲਰ ਦੇਖੋ। ਇਹ ਵਾਲਾ ਕਲਰ ਵੀ ਯੈਲੋ ਸ਼ੇਡ ਚ ਆ ਗਿਆ, ਬਹੁਤ ਪਿਆਰਾ ਗਾ, ਬਹੁਤ ਹੀ ਸੋਹਣਾ। ਇਹਦੇ ਨਾਲ ਜਿਹੜਾ ਬਾਟਮ ਦਾ ਸਟੱਫ ਲੱਗਿਆ ਹੋਇਆ ਗਾ। ਤੇ ਇਹ ਵਾਲੀ ਘੁੱਗੀ ਵਾਲੀ ਡਿਜ਼ਾਈਨਿੰਗ ਹੈ ਜਿਹੜੀ, ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਚੋਰ ਸਾਡੇ ਪੈਸੇ ਚੋਰੀ ਕਰ ਰਿਹਾ ਹੈ, ਪਾਪਾ ਦੇਖੀ ਜਾਂਦੇ ਆ ਕੈਮਰੇ 'ਚ। ਇਹ ਗੁਲਾਬੀ ਕਲਰ ਆ ਗਿਆ ਜੀ। ਦੇਖੋ, ਇਹ ਨਿੱਕੀ ਨਿੱਕੀ ਘੁੱਗੀ ਦਾ ਡਿਜ਼ਾਈਨ ਆ ਗੁਲਾਬੀ ਤੇ ਇਹ ਵੱਡੀ ਦਾ ਜੀ। ਤੇ ਇਹਦੇ ਨਾਲ ਇਹ ਆਪਾਂ ਬਾਟਮ ਵੀ ਦੇ ਦਾਂਗੇ। ਕੁਛ ਕੁ ਦੀ ਮੈਚਿੰਗ ਹੈਗੀ ਆ, ਕੁਛ ਕੁ ਦੀ ਨਹੀਂ ਹੈਗੀ। ਚਲੋ ਉਹ ਤਾਂ ਆਪਾਂ ਹੋਰ ਸਟੱਫ ਦੇ ਨਾਲ ਵੀ ਬਣਾ ਲੈਂਦੇ ਆਂਗੇ। ਇਹ ਦੇਖੋ, ਜਿਹੜਾ ਉਹ ਨਿੱਕੀ ਘੁੱਗੀ ਦੇ ਵਿੱਚ ਤੁਹਾਨੂੰ ਮਜੰਟਾ ਦਿਖਾਇਆ ਸੀ, ਉਹਦੇ ਵਿੱਚ ਇਹ ਵਾਲਾ ਵੀ ਆ। ਤੇ ਇੱਕ ਇਹ ਬਹੁਤ ਹੀ ਪਿਆਰਾ ਆਪਣੇ ਕੋਲੇ ਯੈਲੋ ਸ਼ੇਡ ਆ ਗਿਆ ਜੀ। ਠੀਕ ਹੈ ਜੀ, ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੂੰ ਕੁਛ ਚੰਗਾ ਲੱਗੇ ਤਾਂ ਪਲੀਜ਼ ਆਰਡਰ ਜ਼ਰੂਰ ਦਿਓ ਜੀ। ਧੰਨਵਾਦ।